ਪਿੰਡ ਕਿਸਾਨ ਮਜ਼ਦੂਰ ਸਰਚ ਕਮੇਟੀ ਪੰਜਾਬ ਤੋਂ ਇਸ ਵੇਲੇ ਪਿੰਡ ਹਮਜਾਹ ਝੋਨ ਮਜੀਠਾ ਦੀ ਕੋਰ ਕਮੇਟੀ ਦੀ ਮੀਟਿੰਗ ਲੱਗ ਰਹੀ ਆ ਜਿਵੇਂ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਹੁਣ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਵਾ ਕਿ ਉਹ گاؤںਾਂ ਵਾਲੇ ਸਭ ਵਿੱਚ ਜਿਹੜਾ ਸਾਡਾ ਪਾਵਰ ਕਾਮ ਆ ਉਹ ਵੇਚਿਆ ਜਾਊਗਾ ਪੰਜਾਬ ਸਰਕਾਰ ਵੀ ਉਹਦੇ ਨਾਲ ਖੜੀ ਹੈਗੀ ਆ ਜੇ ਇਹਦਾ ਮਾੜਾ ਜਿਹਾ ਪਛੋਕਰ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ ਇਹਨੂੰ ਬਦਲਿਆ ਗਿਆ ਕਿਉਂ ਬਦਲਿਆ ਗਿਆ ਕਿ 1900 ਬਿਜਲੀ ਐਕਟ 48 ਦੇ ਵਿੱਚ 3% ਤੋਂ ਵੱਧ ਖਪਤਖਾਰਾ ਕੋ ਮਨਾਫਾ ਲੈਣ ਦੀ ਮਨਾਹੀ ਸੀ ਉਦੋਂ ਨੋ ਲਾਸ ਨੋ ਪ੍ਰੋਪਰਟੀ ਦੇ ਉੱਤੇ ਬਿਜਲੀ ਬੋਰਡ ਨੂੰ ਚਲਾਉਣਾ ਸੀ ਅਗਲਿਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਪਾਵਰ ਸੈਕਟਰ ਵਿੱਚ ਲੈ ਕੇ ਉਹਨਾਂ ਨੇ ਇਸ ਕਰਕੇ ਬਿਜਲੀ ਐਕਟ 2003 ਲਿਆਂਦਾ ਜਿਹਦੇ ਵਿੱਚ ਘੱਟੋ ਘੱਟ ਮਨਾਫਾ ਕਮਾਉਣ ਦੀ ਸੀਮਾ 16% ਹੈ ਵੱਧ ਤੋਂ ਵੱਧ ਜਿੰਨਾ ਮਰਜੀ ਪ੍ਰਾਈਵੇਟ ਕੰਪਨੀਆਂ ਮਨਾਫਾ ਕਮਾਉਣ ਔਰ ਬਿਜਲੀ ਪੈਦਾਵਾਰੀ ਦੇ ਹੱਕ ਪ੍ਰਾਈਵੇਟ ਕਾਰਪੋਰੇਟ ਨੂੰ ਦਿੱਤੇ ਜਿਹਦੇ ਤਹਿਤ ਪੰਜਾਬ ਅੰਦਰ ਪੰਜਾਬ ਦੀਆਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਜਿਹੜੇ ਆ ਬਾਰੇ ਨਵੇਂ ਥਰਮਲ ਪਲਾਂਟ ਲਾਏ ਹੈਗੇ ਜਿਹੜੀ ਬੜੀ ਮਹਿੰਗੀ ਬਿਜਲੀ ਖਰੀਦੀ ਜਾ ਰਹੀ ਹੈ ਹੁਣ ਆਉਣ ਵਾਲੇ ਮਾਨਸੂਨ 70 ਦੇ ਵਿੱਚ ਜਿਹੜਾ ਸੋਧ ਬੇਲਿਆ ਬਿਜਲੀ ਬੋਰਡ ਦਾ ਉਹ 25 ਬਣੂਗਾ ਉਹਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ ਉਹਦੇ ਨਾਲ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਣਾ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਖੱਟੜ ਸਾਹਿਬ ਹੁਣ ਆਏ ਕਿਹਾ ਪੀ ਗਸਤਤਾ ਕਸੀ ਸਾਰੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਘਰਾਂ ਅਗੇ ਚੇਪ ਵਾਲੇ ਮੀਟਰ ਲਾਵਾਂਗੇ ਤੇ ਇਹਦੀ ਤਿਆਰੀ ਹੋ ਰਹੀ ਆ ਇਹਦੇ ਵਾਸਤੇ ਕਿਸਾਨ ਮਜ਼ਦੂਰ ਸਿਕਸ਼ ਕਮੇਟੀ ਪੰਜਾਬ ਨੇ ਬਿਜਲੀ ਚੀਫ ਆਫਰਚੂਨ ਇਹਦੇ ਨਾਲ ਦੀ ਨਾਲ ਜਿਹੜੇ ਪੰਜਾਬ ਪੱਤਰੀ ਐਸ ਸੀ ਆ ਐਕਸੀਨ ਆ ਪੂਰੇ ਪੰਜਾਬ 14 ਜੁਲਾਈ 2025 ਨੂੰ ਵੱਡੇ ਵਿਸ਼ਾਲ ਲੱਖਾਂ ਤੇ ਇਕੱਠ ਕਰਦੇ ਅ ਕੋਸ਼ਿਸ਼ ਕੀਤੀ ਆਰ ਯਤਨ ਕਿਟਾਏ ਜਾ ਰਹੇ ਆ ਵੀ ਤਿਆਰੀਆਂ ਵਿੱਚ ਜੁਟਿਏ ਇਹਦੇ ਵਿੱਚ ਅਸੀਂ ਲੋਕਾਂ ਨੂੰ ਕਹਿਣਾ ਚਾੁੰਦੇ ਆਂ ਵੀ ਬਿਜਲੀ ਦਾ ਮਸਲਾ ਕੱਲਾ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਨੇ ਵੀ ਬਿਜਲੀ ਬਾਲਣੀ ਆਂ ਵਿਦਿਆਰਥੀਆਂ ਨੇ ਵੀ ਬਿਜਲੀ ਬਾਲਣੀ ਆਂ ਦੁਕਾਨਦਾਰਾਂ ਨੇ ਵੀ ਬਿਜਲੀ ਬਾਲਣੀ ਆਂ ਸ਼ਹਿਰੀਆਂ ਨੇ ਵੀ ਬਿਜਲੀ ਬਾਲਣੀ ਆਂ ਇਹ ਬਿੱਲ ਦਿੱਤੇ ਨਹੀਂ ਜਾਣੇ ਜੇ ਬਿਜਲੀ ਬੋਰਡ ਨੂੰ ਨਿੱਜੀ ਅਥਵਿਚ ਵੇਚ ਦਿੱਤਾ ਗਿਆ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆਂ ਵੀ 14 ਨੂੰ 14 ਜੁਲਾਈ ਨੂੰ ਪੂਰੇ ਪੰਜਾਬ ਅੰਦਰ ਮੋਰਚੇ ਇੱਕ ਦਿਨ ਦੇ ਪ੍ਰੋਗਰਾਮ ਹੋਣੇ ਆ ਅਸੀਂ ਬਾਰਡਰ ਜ਼ੋਨ ਚੀ ਬਾਰਡਰ ਜ਼ੋਨ ਤੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਵਿੱਚ ਅਸੀਂ ਮੁਲਾਜ਼ਮਾਂ ਨੂੰ ਵੀ ਅਪੀਲ ਕਰਾਂ ਕਿ ਉੱਥੇ ਪਹੁੰਚਿਆ ਜਾਵੇ ਤਾਂ ਜੋ ਬਿਜਲੀ ਬੋਰਡ ਦਾ ਨਿੱਜੀ ਕਰਨ ਰੁਕਿਆ ਜਾ ਸਕੇ ਅਸੀਂ ਇਹ ਵੀ ਸਮਝਦੇ ਹਾਂ ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਪੂਰੇ ਜਰਨਲ ਸੰਘਰਸ਼ ਕਰਕੇ ਹੀ ਇਹ ਜਿਗਰ ਰੋਕਿਆ ਜਾਣਾ ਇਹਦੇ ਨਾਲ ਜਿਹੜੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆ ਰਹੀ ਉਹ ਵੀ ਬਹੁਤ ਘੱਟ ਹੋ ਗਈ ਆ ਇਹਦੀਆਂ ਤਿਆਰੀਆਂ ਵਾਸਤੇ ਜਿਹੜੀਆਂ ਪਿੰਡਾਂ ਵਿੱਚੋਂ ਮਿੱਟੀਆ ਆਉਣ ਵਾਲੇ ਸਮੇਂ ਵਿੱਚ ਚੱਲ ਰਹੀਆਂ ਨੇ ਤੇ ਗਾਂਹ ਜਾਰੀ ਰੱਖਾਂਗੇ ਧੰਨਵਾਦ